ਖਾਕ ਉੱਡ ਗਈ ਵਰੋਲੇ ਬਣ ਕੇ ਸੋਨੇ ਦੇ ਆ ਮੰਦਰਾਂ ਦੀ। ਖਾਕ ਉੱਡ ਗਈ ਵਰੋਲੇ ਬਣ ਕੇ ਸੋਨੇ ਦੇ ਆ ਮੰਦਰਾਂ ਦੀ। ਖਾਕ ਉੱਡ ਗਈ ਵਰੋਲੇ ਸੋਨੇ ਦੇ ਆ ਮੰਦਰਾਂ, ਖਾਕ ਉੱਡ ਗਈ ਵਰੋਲੇ ਬਣ ਕੇ ਸੋਨੇ ਦੇ। ਮਾਨ ਮਾਇਆ ਦਾ ਕਰੇ ਨਾ ਕੋਈ, ਛਾਇਆ ਇਹ ਬੱਦਲਾਂ ਦੀ। ਮਾਨ ਮਾਇਆ ਦਾ ਕਰੇ ਨਾ ਕੋਈ, ਛਾਇਆ ਇਹ ਬੱਦਲਾਂ ਦੀ। ਮਾਨ ਮਾਇਆ ਦਾ ਕਰੇ ਨਾ ਕੋਈ, ਛਾਇਆ ਇਹ। ਮਾਨ ਮਾਇਆ ਦਾ ਕਰੇ ਨਾ ਕੋਈ, ਛਾਇਆ ਏ। ਰੱਬ ਆਪ ਨੂੰ ਸਦਾਵਣ ਵਾਲਾ, ਖਾਲੀ ਹੱਥੀ ਤੁਰ ਗਿਆ ਜੱਗ ਤੋਂ। ਰੱਬ ਆਪ ਨੂੰ ਸਦਾਵਣ ਵਾਲਾ, ਖਾਲੀ ਹੱਥੀ ਤੁਰ ਗਿਆ ਜੱਗ ਤੋਂ। ਰੱਬ ਆਪ ਨੂੰ ਸਦਾਵਣ, ਖਾਲੀ ਹੱਥੀ ਤੁਰ ਗਿਆ ਜੱਗ। ਰੱਬ ਆਪ ਨੂੰ ਸਦਾਵਣ, ਖਾਲੀ ਹੱਥੀ ਤੁਰ ਗਿਆ। ਜਿਨੇ ਸੋਨੇ ਦੀ ਬਣਾਈ ਸੀ ਲੰਕਾ, ਪਾਵੇ ਨਾਲ ਕਾਲ ਬੰਨਿਆ। ਜਿਨੇ ਸੋਨੇ ਦੀ ਬਣਾਈ ਸੀ ਲੰਕਾ, ਪਾਵੇ ਨਾਲ ਕਾਲ ਬੰਨਿਆ। ਜਿਨੇ ਸੋਨੇ ਦੀ ਬਣਾਈ ਸੋਨੇ, ਪਾਵੇ ਨਾਲ ਕਾਲ। ਜਿਨੇ ਸੋਨੇ ਦੀ ਬਣਾਈ ਸੀ, ਪਾਵੇ ਨਾਲ ਕਾਲ। ਸੋ ਗੁਰੂ ਪਿਆਰਿਓ, ਆਪਣੇ ਘਰਾਂ 'ਚ ਕਿੰਨਾ ਕੁ ਸੋਨਾ ਪਿਆ? ਸੋ ਕਿਸੇ ਕੋਲ 5 ਤੋਲੇ ਆ, ਕਿਸੇ ਕੋਲ 10 ਤੋਲੇ ਆ। ਸੋ ਵਿਰਲੇ ਵਿਰਲੇ ਘਰ ਨੇ ਜਿਨ੍ਹਾਂ ਦੇ ਕੋਲ ਅੱਧਾ ਕਿਲੋ, ਕਿਲੋ ਪੁਰਾਣਾ ਕੋਈ ਜੱਦੀ ਪੁਸ਼ਤੀ ਪਿਆ ਹੋਇਆ। ਸੋ ਇਹਦਾ ਹੀ ਬੰਦਾ ਹੰਕਾਰ ਕਰ ਲੈਂਦਾ। ਪਰ ਗੁਰੂ ਪਿਆਰਿਓ ਵੇਖੋ, ਕਹਿੰਦੇ ਰਾਵਣ ਦੀ ਤੇ ਲੰਕਾ ਹੀ ਸਾਰੇ ਸੋਨੇ ਦੀ ਸੀ।
ਸੋ ਸਾਰੇ ਕਹਿੰਦੇ ਉਹਦੇ ਬਰਤਨ ਵੀ ਖਾਣ ਪੀਣ ਵਾਲੇ ਸੋਨੇ ਦੇ ਸੀ, ਘਰ ਸਾਰਾ ਉਹਦਾ ਸੋਨੇ ਦਾ। ਮਾਇਆ ਦਾ ਕਿੰਨਾ ਹੰਕਾਰ ਸੀ। ਸੋ ਧੀਆਂ ਪੁੱਤਰਾਂ ਦਾ ਬੰਦਾ ਹੰਕਾਰ ਕਰ ਲੈਂਦਾ। ਵੇਖੋ ਕਹਿੰਦੇ ਉਹਦਾ ਪਰਿਵਾਰ ਕਿੱਡਾ ਵੱਡਾ ਸੀ, 1 ਲੱਖ ਪੂਤ 1.25 ਲੱਖ ਨਾਤੀ, ਤਿਹ ਘਰ ਰਾਵਣ ਦੀਆ ਨਾ ਬਾਤੀ। ਸੋ ਕਹਿੰਦੇ 1 ਲੱਖ ਉਹਦਾ ਪੁੱਤਰ ਸੀ, 1.25 ਲੱਖ ਉਹਦਾ ਪੋਤਰਾ ਸੀ, ਤੇ ਕਹਿੰਦੇ ਕੋਈ ਦੀਵਾ ਬੱਤੀ ਜਗਾਉਣ ਵਾਲਾ ਵੀ ਨਹੀਂ ਬਚਿਆ। ਲੰਕਾ ਗਢੁ ਸੋਨੇ ਕਾ ਭਇਆ ਮੂਰਖ ਰਾਵਨ ਕਿਆ ਲੈ ਗਿਆ। ਕਹਿੰਦੇ ਜਿਹਦਾ ਘਰ ਹੀ ਸੋਨੇ ਦਾ ਸੀ, ਕਹਿੰਦੇ ਉਹ ਮੂਰਖ ਹੰਕਾਰ ਕਰ ਗਿਆ। ਕਹਿੰਦੇ ਮਾਇਆ ਦਾ ਕਹਿੰਦੇ ਹੰਕਾਰ ਕਰ ਗਿਆ ਤੇ ਕਹਿੰਦੇ ਕੀ ਲੈ ਗਿਆ? ਕਹਿੰਦੇ ਖਾਲੀ ਹੱਥੀਂ ਤੁਰ ਗਿਆ। ਮਾਇਆ ਦਾ ਹੰਕਾਰ ਕੀਤਾ। ਕਹਿੰਦੇ ਮਾਇਆ ਦਾ ਹੰਕਾਰ ਕਾਹਦਾ ਹੰਕਾਰ ਏ? ਕਹਿੰਦੇ ਮਾਇਆ ਤੇ ਬੱਦਲਾਂ ਦੀ ਛਾਂ ਏ। ਸੋ ਬੱਦਲਾਂ ਦਾ ਕੀ ਪਤਾ ਜੇ ਕੋਈ ਮੰਜੀ ਡਾਹ ਕੇ ਬਹਿ ਜੇ ਬੱਦਲਾਂ ਦੀ ਛਾਵੇਂ ਕਿ ਵਾਹਵਾ ਛਾਂ ਹੋ ਗਈ, ਪਰ ਕਹਿੰਦੇ ਬੱਦਲਾਂ ਦੀ ਛਾਂ ਦਾ ਕਾਹਦਾ ਮਾਣ ਏ? ਕਹਿੰਦੇ ਪਤਾ ਨਹੀਂ ਕਦੋਂ ਹਵਾ ਆਉਣੀ ਤੇ ਕਦੋਂ ਬੱਦਲਾਂ ਨੇ ਉੱਡ ਜਾਣਾ। ਸੋ ਇਸੇ ਕਰਕੇ ਸਿਆਣੇ ਕਹਿੰਦੇ ਆ ਕਿ ਮਾਇਆ ਜਿਹੜੀ ਹੱਥਾਂ ਦੀ ਮੈਲ ਹੁੰਦੀ, ਇਹਦਾ ਆਉਂਦਿਆਂ ਵੀ ਪਤਾ ਨਹੀਂ ਤੇ ਇਹਦਾ ਜਾਂਦਿਆਂ ਵੀ ਪਤਾ ਨਹੀਂ। ਸੋ ਇਹਦਾ ਮਾਣ ਨਹੀਂ ਕਰਨਾ ਚਾਹੀਦਾ, ਪਰ ਬੰਦਾ ਮਾਣ ਕਰ ਲੈਂਦਾ। ਮਾਣ ਕਰਕੇ ਹੀ ਬੰਦਾ ਸੋ ਗੁਰੂ ਪਿਆਰਿਓ ਨਾਮ ਨਹੀਂ ਜਪਦਾ, ਗੁਰੂ ਘਰ ਨਹੀਂ ਆਉਂਦਾ। ਸੋ ਜਦੋਂ ਮਾਣ ਟੁੱਟ ਜਾਂਦਾ ਹੈ ਨਾ ਬੰਦੇ ਦਾ, ਫਿਰ ਹੀ ਗੁਰੂ ਘਰ ਦਿਸਦਾ ਹੈ, ਫਿਰ ਹੀ ਪਰਮਾਤਮਾ ਯਾਦ ਆਉਂਦਾ, ਓਨਾ ਚਿਰ ਨਹੀਂ। ਸੋ ਜਿੰਨਾ ਚਿਰ ਬੰਦੇ ਕੋਲ ਹੰਕਾਰ ਹੈ, ਕਿਉਂਕਿ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਇਹਨਾਂ ਦੀ ਚੀਜ਼ਾਂ ਦਾ ਆਪਸ ਵਿੱਚ ਵਿਰੋਧ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੀ ਤਾਂ ਮਨ ਬਿਰਥਾ ਜਾਏ। ਕਹਿੰਦੇ ਜਿੱਥੇ ਹਉਮੈ ਉੱਥੇ ਨਾਮ ਨਹੀਂ, ਜਿੱਥੇ ਨਾਮ ਹੈ ਉੱਥੇ ਹਉਮੈ ਨਹੀਂ ਰਹਿੰਦੀ। ਸੋ ਇਹਨਾਂ ਆਪਸ 'ਚ ਵਿਰੋਧ ਹੈ ਇਹਨਾਂ ਦੋਨਾਂ ਚੀਜ਼ਾਂ ਦਾ। ਤੇ ਜਿਹੜੇ ਹੰਕਾਰੀ ਨੇ, ਜਿਨ੍ਹਾਂ ਨੂੰ ਪੈਸੇ ਦਾ ਹੰਕਾਰ ਹੋ ਗਿਆ, ਜ਼ਮੀਨ ਦਾ ਹੰਕਾਰ ਹੋ ਗਿਆ, ਆਪਣੀ ਤੰਦਰੁਸਤੀ ਦਾ ਹੰਕਾਰ ਹੋ ਗਿਆ, ਕਿੱਥੇ ਆਉਂਦੇ ਗੁਰੂ ਘਰ? ਸੋ ਕਿੱਥੇ ਸੰਗਤ ਵਿੱਚ ਬਹਿੰਦੇ ਆ, ਕਿੱਥੇ ਨਾਮ ਜਪਦੇ ਆ? ਉਹਨਾਂ ਨੂੰ ਚੰਗੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਉਹਨਾਂ ਨੂੰ ਡੀਜਿਆਂ ਦੇ ਮਾੜੇ ਮਾੜੇ ਜਿਹੜੇ ਗਾਣੇ ਆ ਉਹ ਚੰਗੇ ਲੱਗਦੇ। ਸੋ ਮਾੜੀਆਂ ਗੱਲਾਂ ਚੰਗੀਆਂ ਲੱਗਦੀਆਂ, ਕਿਉਂਕਿ ਅਟੈਚਮੈਂਟ ਹੀ ਉੱਥੇ ਬਣਦੀ ਉਹਨਾਂ ਦੀ। ਸੋ ਉਹਨਾਂ ਨੂੰ ਮਹਾਰਾਜ ਦੀ ਗੁਰਬਾਣੀ ਚੰਗੀ ਨਹੀਂ ਲੱਗਦੀ। ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਕਹਿੰਦੇ ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ, ਚੰਗੀਆਂ ਭਲੇ ਦੀਆਂ ਗੱਲਾਂ ਕੌੜੀਆਂ ਲੱਗਦੀਆਂ, ਤੇ ਕਹਿੰਦੇ ਜਿਹੜੇ ਮਾੜੀਆਂ ਗੱਲਾਂ ਨੇ ਸੋ ਕਹਿੰਦੇ ਉਹ ਅੰਮ੍ਰਿਤ ਲੱਗਦੀਆਂ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਕਹਿੰਦੇ ਅੱਖਾਂ ਨਾਲ ਵੇਖੀ ਗੱਲ ਕਹਿੰਦੇ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੇ ਸਾਕਤ ਨੇ ਨਾ, ਕਹਿੰਦੇ ਉਹਨਾਂ ਨੂੰ ਅੰਮ੍ਰਿਤ ਕੌੜਾ ਲੱਗਦਾ ਤੇ ਜ਼ਹਿਰ ਮਿੱਠੀ ਲੱਗਦੀ। ਸੋ ਇਹ ਉਹਨਾਂ ਦਾ ਸੁਭਾਅ ਹੁੰਦਾ। ਸੋ ਆਓ ਜਿਹੜਾ ਗੁਰੂ ਦੇ ਕੋਲ ਆਏਗਾ, ਆਪਣਾ ਸਾਰਿਆਂ ਦਾ ਸੁਭਾਅ ਜ਼ਹਿਰ ਵਰਗਾ ਹੀ ਆ, ਪਰ ਹੌਲੀ ਹੌਲੀ ਜਿਵੇਂ ਸੱਪ ਨੂੰ ਫੜ ਕੇ ਜੋਗੀ, ਸੋ ਜਦੋਂ ਫੜ ਲੈਂਦੇ ਆ ਉਹਨੂੰ, ਸੋ ਉਹਦੀ ਜ਼ਹਿਰ ਕੱਢ ਦਿੰਦੇ, ਉਹਦੇ ਜ਼ਹਿਰ ਵਾਲੇ ਦੰਦ ਕੱਢ ਦਿੰਦੇ। ਸੋ ਇਸੇ ਤਰ੍ਹਾਂ ਆਪਣੇ ਅੰਦਰ ਜ਼ਹਿਰ ਬੜੀ ਭਰੀ ਪਈ।
ਸੋ ਇਹ ਸਾਰੀ ਨਿਕਲ ਜਾਂਦੀ ਜਦੋਂ ਆਪਾਂ ਗੁਰੂ ਦੇ ਕੋਲ ਆਉਣ ਲੱਗ ਜਾਈਏ, ਸੰਗਤ 'ਚ ਬਹਿਣ ਲੱਗ ਜਾਈਏ, ਨਾਮ ਜਪਣ ਲੱਗ ਜਾਈਏ। ਸੋ ਸਾਰੀ ਜ਼ਹਿਰ ਅੰਦਰੋਂ ਨਿਕਲ ਜਾਂਦੀ, ਨਹੀਂ ਤੇ ਓਨਾ ਚਿਰ ਜ਼ਹਿਰ ਨਹੀਂ ਨਿਕਲੇਗੀ। ਜ਼ਹਿਰ ਨਾਲ ਭਰੇ ਰਵਾਂਗੇ ਜਿੰਨਾ ਚਿਰ ਸੰਗਤ 'ਚ ਨਹੀਂ ਆਉਂਦੇ, ਬਹਿ ਕੇ ਨਾਮ ਨਹੀਂ ਜਪਦੇ। ਸੋ ਆਓ, ਜਿੰਨਾ ਸਮਾਂ ਹੋ ਸਕਦਾ ਵੱਧ ਤੋਂ ਵੱਧ ਕੱਢੋ, ਇਹੀ ਅਸਲੀ ਲਾਹਾ ਹੈ। ਬਾਕੀ ਤੇ ਕੂੜ ਕਬਾੜ ਹੀ ਹੈ, ਬਸ ਬੰਦਾ ਫਸ ਗਿਆ ਕੂੜ ਕਬਾੜ ਦੇ ਵਿੱਚ। ਸੋ ਪਰਮੇਸ਼ਰ ਦੀ ਮਾਇਆ ਬੜੀ ਬਲਵਾਨ ਹੈ। ਸੋ ਕੂੜ ਕਬਾੜ 'ਚ ਬੰਦੇ ਨੂੰ ਫਸਾ ਕੇ ਰੱਖ ਦਿੱਤਾ। ਇੱਕੋ ਹੀ ਚੀਜ਼ ਲਾਹੇ ਵਾਲੀ ਹੈ, ਸੋ ਉਧਰ ਨੂੰ ਆਇਆ ਹੀ ਨਹੀਂ ਜਾਂਦਾ। ਸੋ ਔਖਾ ਲੱਗਦਾ ਤੇ ਬਾਕੀ ਕੰਮ ਸੌਖੇ ਲੱਗਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।